ਨਾਲ ਜੁੜੇ ਆ ਸਾਡੇ ਸਹਿਯੋਗੀ ਰਜਿੰਦਰ ਸਿੰਘ ਜੀ। ਪਹਿਲਾਂ ਉਹਨਾਂ ਕੋਲ ਚੱਲਦੇ ਹਾਂ, ਉਹਨਾਂ ਕੋਲ ਕੀ ਅਪਡੇਟ ਹੈ ਇਸ ਬਾਰੇ 'ਚ। ਰਜਿੰਦਰ ਸਿੰਘ ਜੀ, ਤੁਹਾਡਾ ਸਵਾਗਤ ਕਰਦਾ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਅੱਜ ਬਹੁਤ ਵੱਡੀ ਕਾਰਵਾਈ ਹੋਈ ਹੈ, ਰਮਨ ਅਰੋੜਾ ਜੋ ਕਿ ਵਿਧਾਇਕ ਸੀਗੇ ਆਪਣਾ ਜਲੰਧਰ ਤੋਂ।
ਹਾਂਜੀ, ਦੇਖੋ ਜਿਹੜੇ ਇਹ ਸੀਗੇ ਇਹ ਕਾਫੀ ਚਿਰ ਦੇ ਲੋਕਾਂ ਦੇ ਵਿੱਚ ਚਰਚਿਤ ਹੋ ਗਏ ਸੀਗੇ, ਕਿਉਂਕਿ ਜਿਹੜਾ ਇਹਨਾਂ ਨੇ ਮਤਲਬ ਨੋਟਿਸ ਜੇ ਦੇ ਕੇ ਨਾ ਉਹ ਫੜਨ ਤੇ ਸਮਝੌਤੇ ਵਾਲਾ ਸਿਸਟਮ ਚਾਲੂ ਜਿਹਾ ਕਰ ਲਿਆ ਸੀ, ਉਹਦੇ ਕਰਕੇ ਇਹ ਸਾਰੇ ਜਲੰਧਰ ਦੇ ਵਿੱਚ ਲੋਕ ਤੋਬਾ ਤੋਬਾ ਕਰਦੇ ਸੀਗੇ।
ਜੀ
ਇਸ ਕਰਕੇ ਮਾਨ ਸਾਹਿਬ ਕੋਲੇ ਗੱਲ ਪਹੁੰਚ ਗਈ। ਮਾਨ ਸਾਹਿਬ ਤਾਂ ਜ਼ੀਰੋ ਟੋਲਰੈਂਸ ਤੇ ਨੇ ਇਸ ਚੀਜ਼ 'ਚ, ਇਸ ਕਰਕੇ ਉਹਨਾਂ ਨੇ ਫਿਰ ਇਹ ਜਿਹੜੀ ਕਾਰਵਾਈ ਹੈ ਉਹ ਪਾਤੀ।
ਜੀ। ਔਰ ਕਹਿੰਦੇ 10 ਦਿਨ ਪਹਿਲਾਂ ਇਹਨਾਂ ਦੀ ਸੁਰੱਖਿਆ ਵਾਪਸ ਵੀ ਲੈ ਲਈ ਗਈ ਸੀ ਇਸੇ ਕਰਕੇ।
ਹਾਂਜੀ, ਸਿਕਿਉਰਿਟੀ ਵਾਪਸ ਤਾਂ ਹੀ ਲੈ ਲਈ ਸੀ, ਮਤਲਬ ਕਾਰਵਾਈ ਤਾਂ ਹੋਣੀ ਸੀ ਨਾ।
ਜੀ ਜੀ
ਜਿਹੜਾ ਮਤਲਬ ਜ਼ਿਆਦਾ ਕੰਮ ਵਧਾਤਾ ਸੀਗਾ, ਜਿਹਦੇ ਕਰਕੇ ਪਾਰਟੀ ਦੀ ਛਵੀ ਕਾਫੀ ਬਦਨਾਮ ਹੋ ਰਹੀ ਸੀਗੀ। ਹਜੇ ਇੱਕ ਦੋ ਹੋਰ ਵੀ ਨੇ, ਇੱਕ ਦੋ ਹੋਰ MLA ਨੇ ਜਿਹੜੇ ਮਤਲਬ ਇਸ ਤਰੀਕੇ ਨਾਲ ਰੁਪਈਏ ਇਕੱਠੇ ਕਰਨ ਤੇ ਲੱਗੇ ਹੋਏ ਨੇ।
ਜੀ।
ਜਲਦੀ ਉਹਨਾਂ ਦਾ ਵੀ ਪਰਦਾ ਫਾਸ਼ ਕੀਤਾ ਜਾਊਗਾ।
ਡਾਕਟਰ ਸਾਹਿਬ, ਉਹ ਪਤਾ ਲੱਗਿਆ ਨਾ ਮੁੱਢਲੀ ਜਾਂਚ ਦੇ ਵਿੱਚੋਂ ਵਿਜੀਲੈਂਸ ਨੇ ਜੇ ਪੂਰਾ ਪ੍ਰੋਪਰ ਦੱਸਿਆ, ਉਹਨਾਂ ਕਿਹਾ ਵੀ ਕੋਈ ਦਸਤਾਵੇਜ਼ ਮਿਲੇ ਨੇ ਬਾਹਰ ਦੇ ਤੇ ਜਿੱਥੋਂ ਉਹਨਾਂ ਪੈਸੇ ਆਏ ਸੀ ਤੇ 1.5 ਲੱਖ ਰੁਪਏ ਚ ਕੈਸ਼ ਘਰੋਂ ਮਿਲਿਆ।
ਹਾਂਜੀ, ਦੇਖੋ 1.5 ਲੱਖ ਤਾਂ ਕਿਉਂ ਜੀ, ਪੈਸੇ ਗਿਣਨ ਵਾਲੀ ਮਸ਼ੀਨ ਲਿਆਂਦੀ ਹੈ ਵਿਜੀਲੈਂਸ ਨੂੰ, ਪੈਸੇ ਗਿਣਨ ਵਾਲੀ ਮਸ਼ੀਨ ਮੰਗਾਉਣੀ ਪਈ ਹੈ, ਇੱਕ ਸਕੈਨਰ ਮੰਗਾਇਆ, ਮਤਲਬ ਹਰ ਇੱਕ ਚੀਜ਼ ਦੀ ਜਿਹੜੇ ਸਕੈਨ ਕੀਤੀ ਜਾਊਗੀ, ਕਾਫੀ ਟਾਈਮ ਲੱਗੂਗਾ।
ਜੀ
ਉਹਨੂੰ ਅਰੈਸਟ ਕਰਕੇ ਲੈ ਗਏ ਤੇ ਜਿਹੜਾ ਸਮਾਨ ਸੀਗਾ ਉਹ ਕਾਲੇ ਸ਼ੀਸ਼ਿਆਂ ਵਾਲੀ ਗੱਡੀ 'ਚ ਲੈ ਗਏ।
ਜੀ।
ਤੇ ਹੁਣ ਦੇਖੋ ਵੀ ਅੱਗੇ ਹੋਤਾ ਹੈ ਕਿਆ।
ਸਹੀ ਗੱਲ ਹੈ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇੱਕ ਵਧੀਆ ਉਪਰਾਲਾ ਕੀਤਾ ਹੈ ਭਗਵੰਤ ਮਾਨ ਜੀ ਨੇ, ਕਿਉਂਕਿ ਉਹਨਾਂ ਦੀ ਪਾਰਟੀ ਛਵੀ ਖਰਾਬ ਹੋ ਰਹੀ ਸੀ ਤੇ ਰਮਨ ਅਰੋੜਾ ਜੀ ਤੇ ਇਲਜ਼ਾਮ ਲੱਗ ਰਹੇ ਸੀ ਵੀ ਇਹ ਨਗਰ ਨਿਗਮ ਦੇ ਵਿੱਚ ਜਿਹੜੇ ਕੰਪਲੇਂਟਸ ਵਗੈਰਾ ਆਉਂਦੀਆਂ ਸੀ ਉਹ ਰਫਾ ਦਫਾ ਕਰਾਉਣ ਦੇ ਚੱਕਰ ਲੋਕਾਂ ਤੋਂ ਪੈਸੇ ਮੰਗ ਕਰ ਰਹੇ ਸੀ।
ਹਾਂਜੀ, ਫਿਰ ਇਹ ਮਤਲਬ ਜ਼ਿਆਦੇ ਗੱਲ ਚੱਲ ਰਹੀ ਸੀ ਜਲੰਧਰ ਦੇ ਵਿੱਚ, ਜਿਸ ਕਰਕੇ ਲੋਕ ਤੌਬਾ ਤੌਬਾ ਕਰਦੇ ਫਿਰਦੇ ਸੀਗੇ। ਉਹਨਾਂ ਨੇ ਅੱਕਿਆਂ ਨੇ ਮਤਲਬ ਜਿਹੜੀ ਇਹ ਮਾਨ ਸਾਹਿਬ ਦੇ ਧਿਆਨ ਚ ਲਿਆਤੀ। ਮਾਨ ਸਾਹਿਬ ਇਸ ਗੱਲ ਤੇ ਤਾਂ ਮਤਲਬ ਕੋਈ ਸਮਝੌਤੇ ਵਾਲੀ ਗੱਲ ਹੀ ਨਹੀਂ ਹੈਗੀ ਵੀ ਕਰਪਸ਼ਨ ਦੇ ਵਿੱਚ ਮਾਨ ਸਾਹਿਬ ਕਿਸੇ ਨੂੰ ਬਖਸ਼ ਦੇਣਗੇ, ਕਿਉਂਕਿ ਅੱਜ ਇੱਕ ਨਾ ਹੀ ਹੋਰ ਮਤਲਬ ਜਲੰਧਰ ਇਹ ਹੈ ਫਗਵਾੜੇ ਦੀ ਗੱਲ ਹੈ, ਕਿਸੇ ਦੋਸ਼ੀ ਤੋਂ 2.5 ਲੱਖ ਰੁਪਏ ਚ ਪੁਲਿਸ ਵਾਲਿਆਂ ਨੇ ਸੌਦਾ ਕਰ ਲਿਆ ਸੀ।
ਜੀ।
ਉਹਦੇ ਚ ਵੀ ਇੱਕ SHO, 2 ASI ਤੇ ਇੱਕ ਹੌਲਦਾਰ ਉਹ ਵੀ ਚੱਕ ਲਏ। ਮਤਲਬ ਕਰਪਸ਼ਨ ਤੇ ਤਾਂ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹ ਜ਼ੀਰੋ ਟੋਲਰੈਂਸ ਤੇ ਚੱਲ ਰਹੀ ਹੈ ਅਤੇ ਲੋਕਾਂ ਨੂੰ ਰਾਹ ਵੀ ਦਿਖਾ ਰਹੀ ਹੈ ਵੀ ਇਸ ਤਰ੍ਹਾਂ ਗੱਲ ਕਰ। ਪੰਜਾਬ ਦੇ ਵਿੱਚ ਹੋਈ ਸਿਸਟਮ ਥੋੜਾ ਜਿਹਾ ਜ਼ਿਆਦਾ ਹੋਇਆ ਪਿਆ, ਇਸ ਕਰਕੇ ਮਤਲਬ ਮਾਨ ਸਾਹਿਬ ਨੂੰ ਹੋਰ ਥੋੜੀ ਜੀ ਜਿਹੜੀ ਮਿਹਨਤ ਹੈ ਉਹ ਇਸ ਪਾਸੇ ਕਰਨੀ ਪਊਗੀ, ਤਾਂ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਜਿਹੜੀ ਪਾਰਟੀ ਦੀ ਛਵੀ ਹੈ ਉਹ ਬਿਲਕੁਲ ਬੇਦਾਗ ਹੋਵੇ।
ਪਰ ਡਾਕਟਰ ਸਾਹਿਬ, ਇੱਕ ਪਾਸੇ ਲੁਧਿਆਣੇ ਜਿਮਨੀ ਚੋਣਾਂ ਵੀ ਸਿਰ ਤੇ ਆ ਗਈਆਂ ਨੇ, ਉੱਥੇ ਹੁਣ ਇਹ ਫਰਕ ਨਹੀਂ ਪਏਗਾ ਆਮ ਆਦਮੀ ਪਾਰਟੀ ਦੇ ਵਿਧਾਇਕ ਨੂੰ?
ਦੇਖੋ ਜੀ, ਫਰਕ ਪਵੇ ਨਾ ਪਵੇ, ਦੇਖੋ ਇਹ ਤਾਂ ਅੱਡੋ ਅੱਡੀ ਗੱਲ ਸੋਚਣ ਦੀ ਹੈ। ਕੋਈ ਕਹਿਣਗੇ ਫਰਕ ਪਊਗਾ, ਕੋਈ ਕਹਿੰਦਾ ਫਰਕ ਨਹੀਂ। ਜੇ ਉਹ ਕਰਦਾ ਸੀਗਾ ਫਿਰ ਉਹ ਮਤਲਬ ਆ ਵੀ ਗਿਆ ਕਾਨੂੰਨ ਦੇ ਲਪੇਟੇ 'ਚ, ਇਸ ਕਰਕੇ ਹੁਣ ਉਹਦੇ ਤੇ FIR ਦਰਜ ਹੋ ਗਈ ਤੇ ਅਰੈਸਟ ਵੀ ਪੈ ਗਈ, ਤੇ ਹੁਣ ਉਹਦਾ ਰਿਮਾਂਡ ਰਮੂੰਡ ਜਾਂ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ।
ਜੀ ਜੀ।
ਉਸ ਤੋਂ ਬਾਅਦ ਜਿਹੜਾ ਕੰਮ ਹੈਗਾ ਸਰਕਾਰ ਦਾ ਜਿਹੜਾ ਹੁੰਦਾ ਉਹ ਹੋ ਗਿਆ। ਉਦੋਂ ਬਾਅਦ ਫਿਰ ਮਾਨਯੋਗ ਕੋਰਟਾਂ ਦਾ ਕੰਮ ਰਹਿ ਜਾਂਦਾ, ਉਹਨੂੰ ਦੋਸ਼ੀ ਸਾਬਤ ਕਿਵੇਂ ਹੁੰਦਾ ਜਾਂ ਉਹ ਦੋਸ਼ ਮੁਕਤ ਹੋ ਕੇ ਕਿਵੇਂ ਨਿਕਲਦਾ, ਇਹ ਬਾਅਦ ਦੀਆਂ ਗੱਲਾਂ ਨੇ।
ਯਾਨੀ ਕਿ ਜਿਵੇਂ ਤੁਸੀਂ ਸਾਨੂੰ ਦੱਸਿਆ ਵੀ ਨੋਟ ਗਿਣਨ ਵਾਲੀ ਮਸ਼ੀਨ ਗਈ ਹੈ, ਸਕੈਨਰ ਗਿਆ, ਉਹ ਕਾਲੇ ਸ਼ੀਸ਼ਿਆਂ ਗੱਡੀ ਵਿੱਚ ਵਾਪਸ ਲਿਆਉਣ ਲੈ ਕੇ ਗਏ ਹੈ ਵਿਜੀਲੈਂਸ ਬਿਊਰੋ ਵਾਲੇ, ਤਾਂ ਇਹਦਾ ਮਤਲਬ ਹੈ ਜਿਹੜੀ ਮਸ਼ੀਨ ਆਈ ਹੈ ਤਾਂ ਉੱਥੋਂ ਜ਼ਿਆਦਾ ਪੈਸੇ ਮਿਲੇ ਹੋਣਗੇ, ਇਹਦਾ ਮਤਲਬ ਇਹ ਹੈ।
ਹਾਂ, ਕਈ ਦੱਸਦੇ ਨੇ ਜੀ, ਕਹਿੰਦੇ ਮਤਲਬ ਖਜ਼ਾਨੇ ਹੀ ਮਿਲੇ ਜਿਹੜਾ ਰੁਪਈਏ ਗਿਣਨ ਵਾਸਤੇ ਲੱਖ ਡੂਢ ਲੱਖ ਤਾਂ ਬੰਦਾ 5 ਮਿੰਟਾਂ 'ਚ ਗਿਣ ਦਿੰਦਾ।
ਜੀ ਜੀ ਜੀ
ਜਿਹੜੇ ਵੱਡੇ ਅਫਸਰ ਇਹ ਵਿਜੀਲੈਂਸ ਵਾਲੇ ਜਾਂ ਹੋਰ ਨੇ, ਇਹਨਾਂ ਦੇ ਹੱਥ ਤਾਂ ਮਸ਼ੀਨ ਵਾਂਗੂ ਵੈਸੇ ਹੀ ਚੱਲਦੇ ਹੁੰਦੇ ਨੇ।
ਜੀ
ਗੱਲ ਕਰ ਵੀ ਕੰਮ ਹੀ ਥੋੜਾ ਜਿਹਾ ਜ਼ਿਆਦਾ ਹੋਊ, ਇਸੇ ਕਰਕੇ ਜਿਹੜੀ ਉਹ ਮਸ਼ੀਨ ਹੈ ਉਹ ਮੰਗਾਉਣੀ ਪਈ। ਚਲੋ ਐ ਹੁੰਦਾ ਜੀ, ਲੀਡਰਾਂ ਕੋਲੇ ਪੈਸੇ ਤਾਂ ਫਿਰ ਲੀਡਰਾਂ ਕੋਲੇ ਹੋਣਗੇ ਵੀ, ਇਹਨਾਂ ਨੇ ਇਲੈਕਸ਼ਨਾਂ ਲੁਕਸ਼ਨਾਂ ਲੜਨੀਆਂ ਹੁੰਦੀਆਂ ਨੇ।
ਜੀ
ਇਸ ਕਰਕੇ ਮਤਲਬ ਜਿਹੜਾ ਅਸੀਂ ਮੈਂ ਤਾਂ ਇਹ ਗੱਲ ਕਹਿਣਾ ਨਾ ਵੀ ਜਿਹੜਾ ਪਬਲਿਕ ਨੂੰ ਉਹ ਕੀਤਾ ਜਾ ਰਿਹਾ, ਉਹ ਜਿਹੜਾ ਟਾਰਗੇਟ ਹੈ ਅਫਸਰ ਤੇ MLA ਕੀਤੇ ਜਾਣ, ਤਾਂ ਮਤਲਬ ਜਿਹੜਾ ਪੰਜਾਬ ਦਾ ਖਜ਼ਾਨਾ ਹੈ ਉਹ ਨਹਿਰ ਵਾਂਗੂ ਭਰ ਜੂਗਾ।
ਜੀ। ਨਹਿਰ ਤੋਂ ਇੱਕ ਅਪਡੇਟ ਆਪਾਂ ਸਵੇਰੇ ਗੱਲ ਕੀਤੀ ਸੀ ਹੋਮ ਸਿਟੀ, ਮੈਂ ਉਹ ਵੀ ਦਰਸ਼ਕਾਂ ਨੂੰ ਅਪਡੇਟ ਦੇਣਾ ਕਿ ਇੱਧਰ ਨਾ ਮਲੇਰਕੋਟਲੇ ਦੇ ਕੋਲ 13 ਪਿੰਡ ਹੈ ਜੀ, ਜਿੱਥੇ ਕਿ ਲੋਕ ਖੇਤਾਂ 'ਚ ਪਾਣੀ ਨਹੀਂ ਆ ਰਿਹਾ। ਪਹਿਲੀ ਵਾਰ ਦੇਖਿਆ ਵੀ ਕਿਸਾਨਾਂ ਨੇ ਯਾਨੀ ਕਿ ਭਗਵੰਤ ਮਾਨ ਸਾਹਿਬ ਦੀ ਤਾਰੀਫ ਕੀਤੀ ਹੈ। ਤੁਹਾਨੂੰ ਦੱਸ ਦੇਣਾ ਕਿ ਉੱਥੇ ਉਹਨਾਂ ਨੇ ਕਿਹਾ ਵੀ 40 ਸਾਲ ਤੋਂ ਸਾਡੇ ਪਿੰਡਾਂ 'ਚ ਪਾਣੀ ਨਹੀਂ ਆ ਰਿਹਾ ਖੇਤਾਂ 'ਚ। ਤਾਂ ਉੱਥੇ 2 ਮਹੀਨੇ ਪਹਿਲੇ ਭਗਵੰਤ ਮਾਨ ਸਾਹਿਬ ਗਏ, ਧਿਆਨ ਨਾਲ ਸੁਣਨਾ ਡਾਕਟਰ ਸਾਹਿਬ, 2 ਮਹੀਨੇ ਪਹਿਲਾਂ ਮੈਂ ਉਦਘਾਟਨ ਕੀਤਾ ਗਿਆ ਜਿਹੜੇ ਸੇਮ ਨਾਲੇ ਹੁੰਦੇ ਆ ਜਿਹਦੇ ਪਾਣੀ ਆਉਂਦਾ ਖੇਤਾਂ ਨੂੰ, ਤੇ ਕਹਿੰਦੇ ਵੀ ਪਰਸੋਂ ਜਦੋਂ ਪਾਣੀ ਆ ਗਿਆ ਤਾਂ ਉਹਨਾਂ ਨੇ 13 ਪਿੰਡਾਂ ਨੇ ਲੱਡੂ ਵੰਡੇ ਆ, ਇੱਕ ਦੂਜੇ ਨੂੰ ਮੁਬਾਰਕਬਾਦ ਦਿੱਤੀ ਹੈ ਤੇ ਸਾਰੇ ਹੀ ਯਾਨੀ ਕਿ ਵਧਾਈਆਂ ਦੇ ਰਹੇ ਭਗਵੰਤ ਮਾਨ ਸਾਹਿਬ ਨੂੰ।
ਦੇਖੋ ਇਹ ਗੱਲ ਤਾਂ ਹੈ, ਭਗਵੰਤ ਮਾਨ ਸਾਹਿਬ ਤੇ CM ਸਾਹਿਬ ਦੇ ਦਿਲ ਦੇ ਵਿੱਚ ਪੰਜਾਬ ਦਾ ਦਰਦ ਤਾਂ ਹੈਗਾ।
ਜੀ
ਉਹ ਇਕੱਲਾ ਗਾਉਣ ਵਾਲਾ ਕੀ ਕਰੂਗਾ ਜੇ ਉਹਦੇ ਸਾਜੀ ਜਿਹੜੇ ਦੂਜੇ 90 92 ਨੇ, ਮਤਲਬ ਉਹ ਜਿਹੜੀ ਭਗਵੰਤ ਮਾਨ ਸਾਹਿਬ ਦੀ ਇਮੇਜ ਹੈ ਉਸ ਨੂੰ ਧੂਮਲ ਕਰਨ ਤੇ ਲੱਗੇ ਹੋਏ ਨੇ। ਭਗਵੰਤ ਮਾਨ ਸਾਹਿਬ ਦਾ ਸਾਥ ਨਹੀਂ ਜੱਚ ਕੇ ਦੇ ਰਹੀ ਜਿਹੜੀ ਬਾਕੀ ਟੀਮ ਹੈ। ਜੇ ਉਹ ਭਗਵੰਤ ਮਾਨ ਸਾਹਿਬ ਦਾ ਸਾਥ ਦੇਵੇ ਤਾਂ ਜਿਹੜੀ ਪਾਰਟੀ ਆ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਤੇ ਕੋਈ ਕਰਪਸ਼ਨ ਵਾਲੇ ਪਾਸੇ ਮਾਨ ਸਾਹਿਬ ਨਹੀਂ ਕੋਈ ਉਂਗਲ ਵੀ ਨਹੀਂ ਕਰ ਸਕਦਾ।
ਜੀ ਜੀ।
ਤੇ ਇਹ ਖਜ਼ਾਨੇ ਭਰੀ ਜਾਂਦੇ ਨੇ, ਇਹਨਾਂ ਨੂੰ ਪਤਾ ਨਹੀਂ ਹੈਗਾ ਵੀ ਮਾਨ ਸਾਹਿਬ ਨੇ ਬਖਸ਼ਣਾ ਨਹੀਂ। ਲੋਕਾਂ ਦੇ ਵਿੱਚ ਤਾਂ ਡਰ ਬੈਠਿਆ ਪਿਆ, ਮਤਲਬ ਵੀ ਮਾਨ ਸਾਹਿਬ ਕਿਸੇ ਵੀ ਗੱਲ ਤੋਂ ਫਿਰ ਪਿੱਛੇ ਨਹੀਂ ਮੁੜਦੇ ਹੁੰਦੇ। ਗੱਲ ਕਰ ਇਹ ਆਪਦੇ ਨੇ ਜਿਹੜੇ ਫਿਰ ਆਪਦਿਆਂ ਨੂੰ ਬਦਨਾਮ ਕਰਨ ਤੇ ਲੱਗੇ ਹੋਏ ਨੇ। ਮਤਲਬ ਇਹ ਹਲੇ ਇੱਕ ਦੋ ਹੋਰ ਵੀ ਹੋਣਗੇ। ਵਿੱਚ ਗੱਲ ਸਾਡੇ ਵਾਲੇ ਦੀ ਵੀ ਚੱਲਦੀ ਹੁੰਦੀ ਹੈ, ਹੋਰ ਵੀ ਇੱਕ ਬੀਬਾ ਹੈਗੀ ਇੱਧਰ ਦੱਸਦੇ ਨੇ, ਮਤਲਬ ਮੈਂ ਹੁਣ ਦੇਖੀ ਜਾਂਦਾ ਸੀਗਾ, ਉਹਦਾ ਨਾਂ ਵੀ ਲਈ ਜਾਂਦੇ ਸੀਗੇ। ਗੱਲ ਕਰ ਵੀ ਜਿਹੜਾ ਇੱਕ ਥੋੜਾ ਜਿਹਾ ਨਾ ਆਪਣਿਆਂ ਤੇ ਸਕੰਜਾ ਥੋੜਾ ਜਿਹਾ ਵੱਧ ਕੱਸਣਾ ਪਊ, ਲੋਕਾਂ ਤੇ ਸਕੰਜਾ ਤਾਂ ਆਪ ਹੀ ਕੱਸਿਆ ਜਾਂਦਾ ਜਦੋਂ ਆਪਣਿਆਂ ਤੇ ਕੱਸਿਆ ਜਾਵੇ। ਜਦੋਂ ਆਪਣਿਆਂ ਨੂੰ ਖੁੱਲੀਆਂ ਡੋਰਾਂ ਛੱਡੀਆਂ ਹੁੰਦੀਆਂ ਨੇ, ਲੋਕਾਂ ਨੂੰ ਔਖਾ ਕਰਦੇ ਆਪਾਂ, ਫਿਰ ਮਤਲਬ ਉਹਦਾ ਜਿਹੜਾ ਪ੍ਰਭਾਵ ਹੈ ਨਾ ਉਹ ਓਨਾ ਪ੍ਰਭਾਵ ਨਹੀਂ ਪੈਂਦਾ ਜਿੰਨਾ ਪੈਣਾ ਚਾਹੀਦਾ ਹੁੰਦਾ।
ਮੈਂ ਤੁਹਾਨੂੰ ਇੱਕ ਹੋਰ ਅਪਡੇਟ ਦੇਣਾ ਸਵੇਰ ਦੀ ਹੈ, ਅੰਮ੍ਰਿਤਸਰ ਦੇ ਵਿੱਚ ਯਾਨੀ ਕਿ ਜਿਹੜੀ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ ਯੁੱਧ ਨਸ਼ੇ ਦੇ ਵਿਰੁੱਧ, ਉਹ ਥੋੜਾ ਜਿਹਾ ਲੱਗ ਰਿਹਾ ਸੀ ਵੀ ਠੰਡੀ ਪੈ ਗਈ, ਪਰ ਨਹੀਂ, ਅੱਜ ਅੰਮ੍ਰਿਤਸਰ ਦੇ ਵਿੱਚ ਦੋ ਨਸ਼ਾ ਤਸਕਰਾਂ ਦੇ ਘਰ ਤੋੜੇ ਗਏ ਨੇ ਬਕਾਇਦਾ ਪਰਮਿਸ਼ਨ ਲੈ ਕੇ ਹਾਈ ਕੋਰਟ ਦੀ। ਤਾਂ ਜਦੋਂ ਪੁੱਛਿਆ ਗਿਆ, ਡੀਸੀ ਸਾਹਿਬ ਨੇ ਉਹ ਦਿੱਤੀ ਬਾਈਟ, ਕਹਿੰਦੇ ਅਸੀਂ ਤਾਂ ਲੇਟ ਹੋ ਗਏ ਵੀ ਅਸੀਂ ਹਾਈ ਕੋਰਟ ਤੋਂ ਪਰਮਿਸ਼ਨ ਲੈ ਰਹੇ, ਸਾਨੂੰ ਪਰਮਿਸ਼ਨ ਮਿਲ ਗਈ ਕੱਲ, ਤਾਂ ਅਸੀਂ ਅੱਜ ਹੀ ਤੁਰੰਤ ਤੋੜ ਤੇ।
ਦੇਖੋ ਜੀ, ਕੋਈ ਵੀ ਕੰਮ ਹੈ ਜੇ ਪਰਮਿਸ਼ਨ ਦਿੱਤੀ ਹੈ ਜ਼ਰੂਰ ਹੋਣਾ ਚਾਹੀਦਾ, ਮਤਲਬ ਗੈਰ ਪਰਮਿਸ਼ਨ ਤੋਂ ਨਹੀਂ ਹੋਣਾ ਚਾਹੀਦਾ। ਜੋ ਵੀ ਕੰਮ ਹੈ ਕੋਈ ਪਰਮਿਸ਼ਨ ਦੇ ਹਿਸਾਬ ਨਾਲ, ਤਾਂ ਕਿ ਕੱਲ ਨੂੰ ਸਰਕਾਰਾਂ ਨੂੰ ਕਟਹਿਰੇ 'ਚ ਨਾ ਖੜਨਾ ਪਵੇ। ਇਸ ਕਰਕੇ ਮਤਲਬ ਜੋ ਵੀ ਕੰਮ ਹੈ ਚਾਹੇ 2 ਦਿਨ ਲੇਟ ਹੋ ਜੇ, ਉਹ ਹੋਵੇ ਤਾਂ ਕਾਇਦੇ ਕਾਨੂੰਨ ਦੇ ਮੁਤਾਬਕ ਹੀ ਹੋਣਾ ਚਾਹੀਦਾ।
ਯਾਨੀ ਤੁਸੀਂ ਮੰਨਦੇ ਹੋ ਵੀ ਜਿਹੜੀ ਅੱਜ ਰਮਨ ਅਰੋੜਾ ਤੇ ਕਾਰਵਾਈ ਕਰਵਾਈ ਗਈ ਹੈ ਭਗਵੰਤ ਮਾਨ ਸਾਹਿਬ ਦੇ ਵੱਲੋਂ, ਤੁਹਾਨੂੰ ਇਹਦਾ ਅਸੀਂ ਮੰਨਦੇ ਹਾਂ ਵੀ ਜਦ ਦੇ ਭਗਵੰਤ ਮਾਨ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਭ੍ਰਿਸ਼ਟਾਚਾਰ, ਚਾਹੇ ਉਹ ਪਟਵਾਰੀ ਹੋਵੇ, ਚਾਹੇ ਉਹ ਕੋਈ ਟੀਚਰ ਹੋਣ, ਚਾਹੇ ਉਹ ਮੰਤਰੀ ਹੋਣ, ਕਿਸੇ ਨੂੰ ਬਖਸ਼ਿਆ ਨਹੀਂ ਜਾ ਰਿਹਾ।
ਦੇਖੋ ਜੀ, ਜਿਹੜਾ ਭ੍ਰਿਸ਼ਟਾਚਾਰ ਦਾ ਮਸਲਾ ਇਹ ਉੱਪਰੋਂ ਥੱਲੇ ਆਉਂਦਾ, ਇਹ ਜਿਵੇਂ ਬਾਰਿਸ਼ ਆਉਂਦੀ ਹੈ ਨਾ, ਇਸ ਤਰ੍ਹਾਂ ਜਿਹੜਾ ਕਰਪਸ਼ਨ ਦਾ ਵੇਗ ਹੈ ਇਸ ਤਰ੍ਹਾਂ ਚੱਲਦਾ ਹੈਗਾ।
ਜੀ ਜੀ।
ਉੱਪਰਲੇ ਹਟ ਜਾਣਗੇ, ਨੀਚੇ ਵਾਲੇ ਤਾਂ ਆਪ ਹੀ ਹਟ ਜਾਣ। ਜੇ ਨੀਚੇ ਵਾਲਿਆਂ ਨੂੰ ਫੜੀ ਜਾਓ, ਉੱਪਰਲੇ ਨਹੀਂ ਹਟਦੇ ਹਨ, ਫਿਰ ਮਤਲਬ ਕਿਉਂਕਿ ਉਹ ਉਹਦੀ ਜਗ੍ਹਾ ਹੋਰ ਬੰਦਾ ਰੱਖ ਲੈਂਦੇ ਨੇ। ਔਰ ਜੇ ਉੱਪਰੋਂ ਕਰਪਸ਼ਨ ਨੂੰ ਰੋਕਿਆ ਗਿਆ ਤਾਂ ਉਹ ਦਿਨ ਦੂਰ ਨਹੀਂ ਹੈਗਾ ਵੀ ਜਦੋਂ ਨੀਚੇ ਵੀ ਕਰਪਸ਼ਨ ਖਤਮ ਹੋ ਜਾਊਗੀ।
ਪਰ ਡਾਕਟਰ ਸਾਹਿਬ, ਪਹਿਲੀਆਂ ਸਰਕਾਰਾਂ ਨੂੰ ਇਹ ਕਰਪਸ਼ਨ ਦਿਖ ਨਹੀਂ ਰਹੀ ਸੀ, ਚਾਹੇ ਉਹ ਅਕਾਲੀ ਦਲ ਸੀ, ਚਾਹੇ ਉਹ ਕਾਂਗਰਸ ਸੀ, ਸੁੱਤੇ ਪਏ ਸੀ।
ਦੇਖੋ ਜੀ, ਸੁੱਤੇ ਪਏ ਸੀ ਉਹ ਤਾਂ ਆਪੇ ਇਸ ਤਰ੍ਹਾਂ ਜਿਵੇਂ ਆਪਣੇ ਅਰੋੜਾ ਸਾਹਿਬ ਸੀ ਨੇਗੇ, ਰਮਨ ਅਰੋੜਾ, ਇਸ ਤਰ੍ਹਾਂ ਮਤਲਬ ਉਹ ਵੀ ਰੁਪਈਏ ਇਕੱਠੇ ਕਰਨ 'ਚ ਲੱਗੇ ਹੋਏ ਸੀ।
ਜੀ
ਰੁਪਈਆਂ ਦੇ ਤਾਂ ਉਹਨਾਂ ਨੇ ਗੱਲ ਕਰ ਆਪਦੇ ਕਮਰੇ ਭਰ ਲਏ, ਗੱਲ ਕਰ ਵੀ ਆਪਦੀ ਜਿਹੜੀ ਸਮਾਜਿਕ ਪੈਂਟ ਸੀ, ਸਮਾਜਿਕ ਇੱਜ਼ਤ ਸੀ, ਜਿਹੜਾ ਸਮਾਜਿਕ ਮਤਲਬ ਸਿਆਸੀ ਨਜ਼ਰੀਆ ਸੀ, ਉਹ ਖੋ ਬੈਠੇ। ਇਸ ਕਰਕੇ ਮਤਲਬ ਤਾਂ ਹੀ ਤੀਜੀ ਪਾਰਟੀ ਨੂੰ ਮਜਬੂਰੀ ਬਸ ਲੋਕ ਲਿਆਏ ਨੇ, ਕੋਈ ਲੋਕਾਂ ਦਾ ਸ਼ੌਂਕ ਤਾਂ ਨਹੀਂ ਸੀਗਾ। ਗੱਲ ਕਰ ਜੇ ਉਹ ਵੀ ਚੰਗੇ ਕੰਮ ਕਰਦੇ ਤਾਂ ਹੋਰ ਸੱਤਾ 'ਚ ਰਹਿੰਦੇ, ਜੇ ਹੁਣ ਇਹ ਚੰਗੇ ਕੰਮ ਕਰਨਗੇ ਤਾਂ ਆਉਣ ਵਾਲੇ 5-10 ਸਾਲ ਸੱਤਾ 'ਚ ਰਹਿਣਗੇ। ਜੇ ਉਹਨਾਂ ਲੀਹਾਂ ਦੇ ਉੱਤੇ ਤੁਰਨ ਲੱਗੇ ਤਾਂ ਫਿਰ ਮਤਲਬ ਲੋਕ ਵੀ ਫਿਰ ਉਸ ਹਿਸਾਬ ਦੇ ਫੈਸਲੇ ਦੇਣ ਲੱਗ ਜਾਂਦੇ, ਕਿਉਂਕਿ ਪੰਜਾਬ ਦੇ ਲੋਕ ਨੇ ਜਿਹੜੇ ਫੈਸਲਾ ਦੇਣ ਲੱਗੇ ਵੀ ਮਿੰਟ ਲਾਉਂਦੇ ਆ।
ਜੀ। ਯਾਨੀ ਕਿ ਚਲੋ ਮੈਂ ਅੰਤ ਤੇ ਆਨਾ ਡਾਕਟਰ ਸਾਹਿਬ ਵੀ ਤੁਸੀਂ ਸਮਝਦੇ ਹੋ ਵੀ ਜੋ ਅੱਜ ਕਾਰਵਾਈ ਹੋਈ ਹੈ ਸਹੀ ਹੋਈ ਹੈ, ਤੇ ਜਿਹੜੇ ਅੱਗੇ ਵੱਡੇ ਮਗਰਮੱਛ ਉਹ ਵੀ ਕਾਬੂ ਆਣਗੇ, ਕਰੇਗੀ ਭਗਵੰਤ ਮਾਨ ਐਕਸ਼ਨ ਲਏਗੀ ਸਰਕਾਰ?
ਦੇਖੋ ਜੀ, ਵੱਡੇ ਮਗਰਮੱਛਾਂ ਦਾ ਦੇਖੋ, ਜਿਹੜੇ ਓਰੀਜਨਲ ਨੇ ਮਗਰਮੱਛ, ਜਿਹੜੇ ਲੋਕਾਂ ਦੀ ਨਜ਼ਰ 'ਚ ਨੇ ਮਗਰਮੱਛ, ਉਹ ਤਾਂ ਫਿਰਦੇ ਨੇ। ਜਦੋਂ ਮਤਲਬ ਲੋਕ ਦੱਸਣਗੇ ਵੀ ਮਗਰਮੱਛ ਕਿਹੜਾ ਫੜਿਆ ਗਿਆ, ਕਿਹੜੀ ਮੱਛੀ ਫੜੀ ਗਈ, ਕਿਹੜਾ ਡੱਡੂ ਫੜਿਆ ਗਿਆ। ਮਤਲਬ ਜਿਹੜਾ ਪਲਾਂਟਡ ਸੌਦਾ, ਪਲਾਂਟਡ ਦੇ ਨਾਲ ਤਾਂ ਕਿਸੇ ਨੂੰ ਮਗਰਮੱਛ ਬਣਾ ਲਓ, ਉਹ ਬਣ ਜਾਂਦਾ ਹੈਗਾ। ਪਰ ਲੋਕਾਂ ਦੀ ਨਜ਼ਰ 'ਚ ਲੋਕਾਂ ਨੂੰ ਪਤਾ ਹੁੰਦਾ ਵੀ ਹਰ ਇੱਕ ਸ਼ਹਿਰ ਦੇ ਵਿੱਚ ਕਿੰਨੇ ਜਿਹੜੇ ਮਗਰਮੱਛ ਨੇ। ਜਦੋਂ ਉਹ ਮਗਰਮੱਛ ਫੜੇ ਗਏ, ਲੋਕ ਮਤਲਬ ਆਪ ਹੀ ਬੱਲੇ ਬੱਲੇ ਕਰਨਗੇ। ਕਿਉਂ ਗੱਲ ਕਰ ਹਜੇ ਤਾਈਂ ਜਿਹੜਾ ਮਤਲਬ ਪਲਾਂਟਡ ਮਗਰਮੱਛ ਨੇ ਉਹ ਬਣਾਏ ਜਾ ਰਹੇ ਨੇ, ਤੇ ਜਿਹੜੇ ਵੱਡੇ ਅਸਲੀ ਮਗਰਮੱਛ ਨੇ ਉਹ ਏਸੀਆਂ ਗੱਡੀਆਂ ਦੇ ਵਿੱਚ ਘੁੰਮਦੇ ਨੇ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਵੀ ਆਮ ਲੋਕਾਂ ਨੂੰ ਵੀ ਅੱਗੇ ਆ ਕੇ ਸਾਥ ਦੇਣ ਦੀ ਲੋੜ ਹੈ ਭਗਵੰਤ ਮਾਨ ਸਾਹਿਬ ਦੀ।
ਹਾਂਜੀ, ਆਮ ਆਦਮੀ ਨੂੰ ਤਾਂ ਦੇਣ ਦਾ ਹੱਕ ਪਰ ਆਮ ਆਦਮੀ ਤਾਂ ਦੇਖੋ ਜੀ, ਆਮ ਆਦਮੀ ਤਾਂ ਸਾਥ ਦਿੰਦਾ ਹੀ ਹੁੰਦਾ। ਆਮ ਆਦਮੀ ਦੇ ਕੋਈ ਬਹੁਤਾ ਸਾਰ ਹੀ ਨਹੀਂ ਹੁੰਦਾ, ਉਹ ਸਾਥ ਕੀ ਦੇਵੇ? ਹੁਣ ਆਮ ਆਦਮੀ ਕੀ ਕਰਨ? ਰਮਨ ਅਰੋੜੇ ਦੇ ਘਰੇ ਰੁਪਈਏ ਤਾਂ ਗਿਣਨ ਨਹੀਂ ਲੱਗ ਸਕਦੇ।
ਜੀ।
ਮਤਲਬ ਜਦੋਂ ਆਮ ਆਦਮੀ ਦੇ ਘਰਾਂ ਦੇ ਵਿੱਚ ਕੁਛ ਹੈ, ਜਿਹਦੇ ਘਰ ਦੇ ਵਿੱਚ ਮਾਨ ਸਾਹਿਬ ਵੀ ਕਹਿੰਦੇ ਹੁੰਦੇ ਆਟਾ ਨਹੀਂ, ਉਹਦੇ ਘਰੇ ਪੁਲਿਸਾਂ ਭਾਲਦੀਆਂ ਫਿਰਦੀਆਂ ਨੇ। ਜਿੱਥੇ ਖਜ਼ਾਨੇ ਪਏ ਨੇ ਉੱਥੇ ਉਹ ਪੁਲਿਸਾਂ ਲੰਘ ਜਾਂਦੀਆਂ ਨੇ, ਚਾਹੇ ਸ਼ਰਾਬ ਦੇ ਟਰੱਕ ਨੇ, ਚਾਹੇ ਪੈਸਿਆਂ ਦੇ ਟਰੱਕ ਨੇ, ਚਾਹੇ ਹੋਰ ਕਾਸੇ ਮਟੀਰੀਅਲ ਦੇ ਟਰੱਕ ਨੇ। ਉੱਥੋਂ ਮਤਲਬ ਜਦੋਂ ਵੱਡੀਆਂ ਸਰਕਾਰਾਂ ਅੱਖਾਂ ਮੀਚ ਕੇ ਲੰਘ ਜਾਂਦੀਆਂ ਨੇ ਤਾਂ ਲੋਕ ਫਿਰ ਮਤਲਬ ਸ਼ੰਕਾ ਪੈਦਾ ਕਰਨ ਲੱਗ ਜਾਂਦੇ ਨੇ।
ਚਲੋ ਰਜਿੰਦਰ ਸਿੰਘ, ਤੁਸੀਂ ਸਾਨੂੰ ਅਪਡੇਟ ਤੇ ਪੂਰੀ ਅਪਡੇਟ ਦਿੱਤੀ ਇਸ ਮਸਲੇ ਦੀ ਤੇ ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਸਰ।
ਇੱਕ ਹੋਰ ਹੈ ਜੀ ਅਪਡੇਟ, ਮਤਲਬ ਇਹ ਹੈ ਵੀ ਚਾਂਸ ਜਿਹੜੇ ਬਣੀ ਜਾਂਦੇ ਨੇ।
ਜ਼ਰੂਰ
ਸ਼੍ਰੋਮਣੀ ਅਕਾਲੀ ਦਲ ਨੇ ਕਹਿਤਾ ਵੀ ਇਹ ਭਾਈ ਸਾਹਿਬ ਭਾਈ ਰਾਜੋਆਣਾ, ਇਹਨੂੰ ਅਕਾਲ ਤਖਤ ਦਾ ਜਥੇਦਾਰ ਬਣਾਉਣ ਦਾ ਜਿਹੜਾ ਕੋਈ ਵਿਚਾਰ ਹੈ ਉਹ ਚੱਲ ਰਿਹਾ।
ਜੀ।
ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਹੋ ਸਕਦਾ ਮਤਲਬ ਇਸ ਦੇ ਨੂੰ ਸਹਿਮਤੀ ਦੇ ਦੇਣ ਵੀ ਭਾਈ ਰਾਜੋਆਣਾ ਸਾਹਿਬ ਨੇ ਜਿਹੜੇ ਉਹ ਅਕਾਲ ਤਖਤ ਦੇ ਮਤਲਬ ਜਿਹੜੇ ਪੱਕੇ ਜਥੇਦਾਰ ਨੇ ਉਹ ਬਣਾਏ ਜਾ ਸਕਦੇ ਨੇ। ਸੂਤਰਾਂ ਮਤਲਬ ਖਬਰਾਂ ਦੇ ਵਿੱਚ ਸੂਤਰ ਦੱਸ ਰਹੇ, ਕਿਹੜੇ ਸੂਤਰ ਨੇ ਉਹਦਾ ਤਾਂ ਆਪਾਂ ਨੂੰ ਨਹੀਂ ਪਤਾ। ਗੱਲ ਕਰ ਖਬਰਾਂ ਆਪਾਂ ਜ਼ਰੂਰ ਸੁਣੀਆਂ ਨੇ ਜਿਹਦੇ ਵਿੱਚ ਇਹ ਲਿਖਿਆ ਹੈਗਾ, ਨਵਾਂ ਅਪਡੇਟ ਇਹ ਹੈ।
ਜੀ ਚਲੋ, ਤੁਸੀਂ ਹੋਰ ਇੱਕ ਅਪਡੇਟ ਦਿੱਤੀ ਦਰਸ਼ਕਾਂ ਨੂੰ, ਤੁਹਾਡਾ ਇਸ ਲਈ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਸ਼ਾਮ ਦਾ ਕਿ ਚਾਹੇ ਕੋਈ ਆਪਣਾ ਚਾਹੇ ਕੋਈ ਬੇਗਾਨਾ, ਇਹ ਹੈ CM Bhagwant ਮਾਨ ਕਿਸੇ ਨਹੀਂ ਬਖਸ਼ੇਗਾ, ਤੇ ਉਹਦੇ ਕਰਕੇ ਹੀ ਦਿਖਾਇਆ। ਤੁਹਾਨੂੰ ਦੱਸ ਦਈਏ ਕਿ ਇੱਕ ਵਿਧਾਇਕ ਜਲੰਧਰ ਤੋਂ ਜਿਹਨੂੰ ਲੋਕਾਂ ਨੇ ਚੁਣਿਆ ਸੀ, ਵਿਧਾਇਕ ਬਣਾਇਆ, ਪਰ ਉਹ ਆ ਗਿਆ ਭ੍ਰਿਸ਼ਟਾਚਾਰ ਬਣ ਗਿਆ, ਰਿਸ਼ਵਤ ਲੈਣ ਲੱਗ ਗਿਆ ਲੋਕਾਂ ਤੋਂ, ਨਗਰ ਨਿਗਮ ਦੇ ਕੰਮ ਦੇ ਹੁਕਮ ਰਕਾਂਦਾ ਸੀ। ਲੋਕਾਂ ਨੂੰ ਜਦੋਂ ਪਤਾ ਲੱਗਿਆ ਨਹੀਂ ਹਟ ਰਿਹਾ ਤਾਂ ਲੋਕਾਂ ਨੇ ਇਸ ਦੀ ਸ਼ਿਕਾਇਤ ਕੀਤੀ ਸਿੱਧੀ ਭਗਵੰਤ ਮਾਨ ਸਾਹਿਬ ਨੂੰ। ਤਾਂ ਭਗਵੰਤ ਮਾਨ ਸਾਹਿਬ ਨੂੰ ਜਦੋਂ ਸ਼ੱਕ ਹੋਇਆ ਤਾਂ ਦੱਸ ਦਈਏ ਪਹਿਲਾਂ ਸਿਕਿਉਰਿਟੀ ਖੋਹੀ ਗਈ ਤੇ ਜਦੋਂ ਵਿਜੀਲੈਂਸ ਦੀ ਟੀਮ ਨੇ ਸਵੇਰੇ ਰੇਡ ਕੀਤੀ ਰਮਨ ਅਰੋੜਾ ਵਿਧਾਇਕ ਦੇ ਘਰ ਯਾਨੀ ਜਲੰਧਰ ਦੇ ਵਿੱਚ, ਤਾਂ ਦੱਸਿਆ ਜਾ ਰਿਹਾ ਕਿ ਉੱਥੋਂ ਕਈ ਯਾਨੀ ਕਿ ਇੱਕ ਤਾਂ ਨੋਟ ਗਿਣਨ ਮਸ਼ੀਨ ਮਿਲੀ ਹੈ, ਸਕੈਨਰ ਮਿਲੇ ਨੇ, ਸਭ ਚੈੱਕ ਹੋਏਗਾ। ਜਿਹੜੀ ਮੁੱਢਲੀ ਜਾਂਚ ਦੇ ਵਿੱਚ ਕਿਹਾ ਗਿਆ ਵਿਜੀਲੈਂਸ ਵਿੱਚ ਸਾਨੂੰ 1.5 ਲੱਖ ਮਿਲਿਆ, ਪਰ ਨਹੀਂ, ਜੇਕਰ ਉੱਥੇ ਮਸ਼ੀਨ ਗਈ ਹੈ ਨੋਟ ਗਿਣਨ ਵਾਲੀ ਤਾਂ ਉੱਥੋਂ ਚੰਗਾ ਪੈਸਾ ਮਿਲਿਆ, ਜਿਸ ਦੀ ਕਿ ਸ਼ਾਮ ਨੂੰ ਅੱਜ ਵਿਜੀਲੈਂਸ ਦੀ ਟੀਮ 7 ਵਜੇ ਪ੍ਰੈਸ ਕਾਨਫਰੰਸ।